ਸਭ ਤੋਂ ਮੀਡੀਆ ਦੇ ਵਿੱਚ ਇਹ ਕਰ ਦਿੱਤਾ ਕਿ ਇਸ ਦੀਫਾ ਵਾਪਸ ਨਹੀਂ ਲੈਣਗੇ ਕੀ ਕਾਰਨ ਕੀ ਬਣ ਰਹੇ ਜਿੰਨਾ ਉਸੇ ਨਸ਼ਰ ਕੀਤਾ ਅਸੀਂ ਸੁਣਿਆ ਤੇ ਪੜਿਆ ਇਹ ਦੋਨਾਂ ਤੋਂ ਸਾਨੂੰ ਕੋਈ ਜਾਣਕਾਰੀ ਨਹੀਂ ਜੀ ਤੇ ਉਹ ਵੈਸੇ ਕਈ ਵਾਰੀ ਕਹਿ ਚੁੱਕੇ ਆ ਵੀ ਉਹ ਵਾਪਸ ਨਹੀਂ ਲੈਣਗੇ ਉਹ ਕੱਲ ਜੋ ਸਵਾਲ ਪੱਤਰਕਾਰਾਂ ਨੇ ਮੈਨੂੰ ਕੀਤਾ ਗਿਆ ਕਿ ਪ੍ਰੈਸ਼ਰ ਦੇ ਵਿੱਚ ਹੋਇਆ ਕਿਹਾ ਜੀ ਪ੍ਰੈਸ਼ਰ ਦੇ ਵਿੱਚ ਹੋਇਆ ਸਾਰਾ ਕੁਝ ਪ੍ਰੈਸ਼ਰ ਕਿਸ ਦਾ ਮੰਨ ਰਹੇ ਹੋ ਤੁਸੀਂ ਨਹੀਂ ਮੈਂ ਨਹੀਂ ਕਹਿ ਸਕਦਾ ਪ੍ਰੈਸ਼ਰ ਚ ਹੋਇਆ ਉਹਨਾਂ ਦੇ ਜਿਹੜਾ ਸਾਹਮਣੀ ਗੱਲ ਆਈ ਆ ਤਾਂ ਨੈਤਿਕ ਧਾਰ ਦੀ ਆਈ ਆ ਹੂੰ ਪ੍ਰੈਸ਼ਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਹੀ ਤੇ ਮੈਨਜ਼ ਜਿਵੇਂ ਕਮੈਂਟ ਕਰਾਂ ਹਾਲਾਂਕਿ ਨਵੇਂ ਜਾਂ ਕਾਰਜਕਾਰੀ ਪ੍ਰਧਾਨ ਦਾ ਨਾਮ ਹੋ ਸਕਦਾ ਜਨਤਿਕ ਕਮੇਟੀ ਦੇ ਵਿੱਚ ਕਿਉਂਕਿ ਐਸਜੀਪੀਸੀ ਦੇ ਕੋਲੇ ਅਜੰਡੇ 'ਚ ਬਿਲਕੁਲ ਕੁਛ ਨਹੀਂ ਜੀ ਅਡਜੈਕਟਿਵ ਕੋਲੇ ਅਧਿਕਾਰ ਆ ਹੂੰ ਤਾਂ ਨਵੇਂ ਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਅਸਤੀਫਾ ਪ੍ਰਵਾਨ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਬਤਾਵਾ ਨਾ 72 ਘੰਟੇ ਦਾ ਨੋਟਸ ਆ ਜਾਂ ਮੀਟਿੰਗ ਹੋਊਗੀ ਉਹਦੇ ਚ ਗੱਲਾਂ ਵਿਚਾਰੀਆਂ ਜਾਣੀਆਂ ਅੱਜ ਮੈਨੂੰ ਨਹੀਂ ਲੱਗਦਾ ਕੋਈ ਐਸੀ ਗੱਲ ਹੋਵੇ ਪਰ ਜਾਣਕਾਰੀ ਸੁਤਰਾਂ ਤੋਂ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਅਕਾਲ ਤਖਤ ਸਾਹਿਬ ਦੀ ਕੁਰਸੀ ਵੀ ਖਾਲੀ ਹੋ ਸਕਦੀ ਹੈ ਜੀ ਜਾਣਕਾਰੀ ਆ ਰਹੀ ਹੈ ਦੇਖੋ ਹਾਲਾਤ ਦੇਖ ਕੇ ਲੱਗਦਾ ਹੂੰ ਤੇ ਜੇ ਕੋਈ ਐਸੀ ਗੱਲ ਕਰਨਗੇ ਦੇਖਾਂਗੇ ਵੀ ਉਹਦਾ ਕਾਰਨ ਕੀ ਆ ਹੂੰ ਉਹੀ ਗੱਲ ਹੈ ਜੇ ਕਾਰਨ ਇਹਨਾਂ ਦੀ ਰਾਜਨੀਤਿਕ ਸੋਚ ਹੋਈ ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਹੋਇਆ ਰਾਜਨੀਤਿਕ ਤੌਰ ਤੇ ਉਹਦਾ ਡਟ ਕੇ ਵਿਰੋਧ ਕਰਾਂਗੇ ਖੰਡਾ ਕੜਕਾਵਾ ਕੇ ਜਿਹੇ ਸੰਭਰ ਲੱਗਦਾ ਜਿਹਦਾ ਤੇ ਮੈਂ ਕਿਹਾ ਮੇਰਾ ਬੈਗ ਵੀ ਤਿਆਰ ਹੈ ਜੀ ਕਪੜੇ ਮੇਰੇ ਪੂਰੇ ਪੈਕ ਆ ਜੀ ਇਹ ਕਿਉਂ ਗੱਲ ਕਹੀ ਹੋਗੀ ਕੀ ਹੋਇਆ ਹੋਊਗਾ ਕੋਈ ਵਧੀਆ ਜਿਹਦਾ ਸਾਹਿਬ ਗੱਲ ਕਹਿ ਸਕਦੇ ਆ ਮੇਰੀ ਨਹੀਂ ਔਕਾਤ ਨਹੀਂ ਵੀ ਮੈਂ ਉਹਨਾਂ ਦੀ ਗੱਲ ਕਹੀ ਪਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪ੍ਰਧਾਨ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ ਆ ਦੇ ਲੋਕੀ ਮੰਗ ਇਹਦੀ ਮੰਗ ਰੱਖੀ ਜੀ ਅਰਦਾਸ ਸਾਹਿਬ ਨੂੰ ਪੀ ਦਾ ਵੀ ਸਾਲ ਪੂਰਾ ਕਰਨ ਹੂੰ ਤੇ ਆ ਕੇ ਜੋ ਉਹਨਾਂ ਦੀ ਜ਼ਿੰਮੇਵਾਰੀਆਂ ਨਿਭਾਉਣ ਆ ਬਿਲਕੁਲ ਜੀ ਬਿਲਕੁਲ ਐਸਾ ਜੀ ਸਾਹਿਬਾ ਮੀਡੀਆ ਦੇ ਵਿੱਚ ਇਹ ਕਰ ਦਿੱਤਾ ਹੈ ਕਿ ਇਸ ਦੀਫਾ ਵਾਪਸ ਨਹੀਂ ਲੈਣਗੇ ਕੀ ਕਰਨ ਕੀ ਬਲ ਰਹੇ ਜੀ ਜਿੰਨਾ ਤੁਸੀਂ ਨਿਸ਼ਰ ਕੀਤਾ ਅਸੀਂ ਸੁਣਿਆ ਤੇ ਪੜਿਆ ਇਹ ਦੂਣਾ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਜੀ ਤੇ ਉਹ ਵੈਸੇ ਕਈ ਵਾਰੀ ਕਹਿ ਚੁੱਕੇ ਆ ਜੀ ਉਹ ਵਾਪਸ ਨਹੀਂ ਲੈਣਗੇ ਕੱਲ ਜੋ ਸਵਾਲ ਪੱਤਰ ਕਰਨ ਵਾਲੇ ਵੱਲੋਂ ਕੀਤਾ ਗਿਆ ਕਿ ਪ੍ਰੈਸ਼ਰ ਦੇ ਵਿੱਚ ਹੋਇਆ ਕਿਤਾ ਹਾਂਜੀ ਪ੍ਰੈਸ਼ਰ ਦੇ ਵਿੱਚ ਹੋਇਆ ਸਾਰਾ ਕੁਝ ਪ੍ਰੈਸ਼ਰ ਕਿਸ ਦਾ ਮੰਨ ਰਹੇ ਹੋ ਬੱਸ ਨਹੀਂ ਮੈਂ ਨਹੀਂ ਕਹਿ ਸਕਦਾ ਪ੍ਰੈਸ਼ਰ ਚ ਹੋਇਆ ਉਹਨਾਂ ਨੇ ਜਿਹੜਾ ਸਾਹਮਣੇ ਗੱਲ ਆਈ ਹੈ ਤਾਂ ਨੈਤਿਕ ਧਾਰ ਦੀ ਆਈ ਹੈ ਹੂੰ ਪ੍ਰੈਸ਼ਰ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਹੀ ਤੇ ਮੈਂ ਜੀ ਵਿੱਚ ਕਮੈਂਟ ਨਹੀਂ ਕਰਾਂਗਾ ਹਾਲਾਂਕਿ ਨਵੇਂ ਜਾਂ ਕਾਰਜਕਾਰੀ ਪ੍ਰਧਾਨ ਦਾ ਐਲਾਨ ਹੋ ਸਕਦਾ ਜਨਤਿਕ ਕਮੇਟੀ ਦੇ ਵਿੱਚ ਕਿਉਂਕਿ ਐਸਜੀਪੀਸੀ ਦੇ ਕੋਲ ਅਜੰਡੇ 'ਚ ਬਿਲਕੁਲ ਕੁਝ ਨਹੀਂ ਜੀ ਅਡਜੈਕਟਿਵ ਕੋਲ ਅਧਿਕਾਰ ਆ ਹੂੰ ਨਮੇਦਾ ਤਾਂ ਤਾਂ ਹੋਵੇ ਨਾ ਜੇ ਉਹਨਾਂ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ। ਅਸਤੀਫਾ ਪ੍ਰਵਾਨ ਕਰਨ ਤੋਂ ਬਾਅਦ ਉਹਦਾ ਕੋਈ ਵਿਧੀ ਵਿਦਾ ਨਾ 72 ਘੰਟੇ ਦਾ ਨੋਟਿਸ ਆ ਜਾਂ ਮੀਟਿੰਗ ਹੋਊਗੀ ਉਹਦੇ ਚ ਗੱਲਾਂ ਵਿਚਾਰੀਆਂ ਜਾਣੀਆਂ। ਅੱਜ ਮੈਨੂੰ ਨਹੀਂ ਲੱਗਦਾ ਕੋਈ ਅਜੀ ਗੱਲ ਹੋਵੇ। ਪਰ ਜਾਣਕਾਰੀ ਸੂਤਰਾਂ ਤੋਂ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਅੱਜ ਕੱਲ ਤੱਕ ਸਾਹਿਬ ਦੀ ਕੁਰਸੀ ਵੀ ਖਾਲੀ ਹੋ ਸਕਦੀ ਹੈ ਜੀ। ਜਾਣਕਾਰੀ ਆ ਰਹੀ ਹੈ। ਅੱਜ ਛੱਲੇ ਕੋਈ ਦੇਖੋ ਹਾਲਾਤ ਦੇਖ ਕੇ ਇਹਨਾਂ ਲੱਗਦਾ ਹੂੰ ਜੇ ਕੋਈ ਐਸੀ ਗੱਲ ਕਰਨਗੇ ਦੇਖਾਂਗੇ ਵੀ ਉਹਦਾ ਕਾਰਨ ਕੀ ਆ ਹੂੰ ਉਹੀ ਗੱਲ ਆ ਜੇ ਕਾਰਨ ਇਹਨਾਂ ਦੀ ਰਾਜਨੀਤਿਕ ਸੋਚ ਹੋਈ ਹੂੰ ਜਾਂ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਹੋਇਆ ਰਾਜਨੀਤਕ ਤੌਰ ਤੇ ਉਹਦਾ ਡਟ ਕੇ ਵਿਰੋਧ ਕਰਾਂਗੇ ਖੰਡਾ ਕੜਕਾਵਾ ਕੇ ਜਿਹੇ ਸੰਭਰ ਲੱਗਦਾ ਜਿਹਦਾ ਤੇ ਉਹਨੇ ਕਿਹਾ ਮੇਰਾ ਬੈਗ ਵੀ ਤਿਆਰ ਹੈ ਜੀ ਕਪੜੇ ਮੇਰੇ ਪੂਰੇ ਪੈਕ ਆ ਜੀ ਇਹ ਕਿਉਂ ਗੱਲ ਕਹੀ ਹੋਗੀ ਕੀ ਹੋਇਆ ਹੋਊਗਾ ਕੋਈ ਵਧੀਆ ਜਿਹਦਾ ਸਾਹਿਬ ਗੱਲ ਕਰ ਸਕਦੇ ਆ ਮੇਰੀ ਨਹੀਂ ਔਕਾਤ ਨਹੀਂ ਵੀ ਮੈਂ ਉਹਨਾਂ ਦੀ ਗੱਲ ਕਹੀ ਪਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਪ੍ਰਧਾਨ ਸਾਹਿਬ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਹਾਡੇ ਵੱਲੋਂ ਕੀ ਮੰਗ ਦੀ ਮੰਗ ਰੱਖੀ ਹੈ ਬੜਾ ਸਾਹਿਬ ਨੂੰ ਪੀ ਦਾ ਵੀ ਸਾਲ ਪੂਰਾ ਕਰਨ ਤੇ ਆ ਕੇ ਜੋ ਉਹਨਾਂ ਦੀ ਜ਼ਿੰਮੇਵਾਰੀਆਂ ਨੇ ਪਾਉਣ ਆ ਬਿਲਕੁਲ ਜੀ ਬਿਲਕੁਲ ਐਸਾ ਜਿਹਾ